ਹੁਣ ਆਪਦਾ ਹਿਸਾਬ ਕਿਤਾਬ ਲਾ ਲਿਆ। ਇਹਨੂੰ ਗੱਲ ਦੱਸਦਾ ਬਈ ਭਰਾਵਾ, ਇਹਨੂੰ ਮਨਾ ਲਈ, ਗੁੱਸੇ ਹੋ ਗਿਆ ਸੀਗਾ ਵਿਆਹ 'ਚ। ਹਾਂ, ਪਤਾ ਕਿਉਂ? ਇਹ ਬਾਹਰ ਨਾ ਇਕੱਲਾ ਹੀ ਬੈਠਾ। ਮੈਂ ਕੀ ਹੋ ਗਿਆ ਓਏ? ਕਹਿੰਦਾ ਬੁਲਾਣਾ ਗੁੱਸਾ ਚੜਿਆ ਪਿਆ। ਮੈਂ ਕਿਹਾ ਕੀ ਹੋ ਗਿਆ, ਦੱਸ ਤਾਂ ਦੇ। ਕਹਿੰਦਾ ਦੇਖ, ਕਹਿੰਦਾ ਤੂੰ ਤੜਕੇ ਨੂੰ ਸ਼ਗਨ ਪਾਇਆ, ਮੈਨੂੰ ਬਰਾਬਰ ਸ਼ਗਨ ਪਿਆ। ਮੈਂ ਕਿਹਾ ਠੀਕ ਹੈ। ਕਹਿੰਦਾ ਜਿਹੜੀ ਫੁੱਲ ਵਾਲੀ ਕਾਰ 'ਚ ਇਹ ਬੈਠਾ ਹੈ, ਉਹ 'ਚ ਕਹਿੰਦਾ ਮੈਂ ਵੀ ਬੈਠਾ। ਮੈਂ ਕਿਹਾ ਠੀਕ ਹੈ। ਕਹਿੰਦਾ ਜਿੱਥੇ ਇਹ ਮੱਥਾ ਟੇਕ ਗਿਆ, ਉੱਥੇ ਮੈਂ ਮੱਥਾ ਟੇਕਿਆ। ਮੈਂ ਕਿਹਾ ਠੀਕ ਹੈ। ਕਹਿੰਦਾ ਜਿਹੜੇ ਪੈਲਸ 'ਚ ਹੈ, ਉਹ ਜੀ ਮੈਂ। ਮੈਂ ਕਿਹਾ ਉਹ ਤਾਂ ਠੀਕ ਹੈ, ਗੁੱਸਾ ਤਾਂ ਦੱਸ ਦੇ ਕਿਹੜੀ ਗੱਲ ਦਾ ਹੈ। ਕਹਿੰਦਾ ਇਹਨੂੰ ਬਹੂ ਦੇਤੀ, ਮੈਨੂੰ ਦਿੱਤੀ ਨਹੀਂ। ਬਈ ਹੁਣ ਆਪਦਾ ਹਿਸਾਬ ਕਿਤਾਬ ਲਾ ਲਿਓ। ਮੈਂ ਤੇਰੀ ਭਾਬੀ ਤੱਕ ਸਿਫਾਰਿਸ਼ ਪਾ ਦਿੰਦਾ। ਵੈਸੇ ਸਿਫਾਰਿਸ਼ ਪਾਉਣ ਦੀ ਲੋੜ ਨਹੀਂ, ਜਿੰਨਾ ਸੋਹਣਾ ਹੈਗਾ ਤੇ ਚੈਟ ਤੇ ਚੱਲਦੀ ਹੋਣੀ ਹੈ। ਮੈਂ ਚੱਲ ਫੇਰ ਵੀ ਜਿਹੜੇ ਹਿਸਾਬ ਨਾਲ ਹੱਸਿਆ, ਦੋ ਤਿੰਨ ਨਾਲ ਹੋਣੀ ਆ ਇਹ।
ਇਹ ਅੱਜ ਕੱਲ੍ਹ ਵਾਲੇ ਆ।
ਅੱਜ ਕੱਲ ਜਿਹੜੇ ਹਿਸਾਬ ਨਾਲ ਜੇਬ ਦਾ ਹੱਥ ਨਹੀਂ ਕੱਢਦਾ, ਮੋਬਾਈਲ ਹੱਥ 'ਚ ਹੋਣਾ। ਐਂ ਤਾਂ ਕਹਿ ਐਂ ਤਾਂ ਕਹਿ ਕੇ ਆਇਆ ਬੁੱਕੇ ਦੋ ਮਿੰਟ ਆਇਆ।